ਰਾਸਣ ਵਾਣੀ ਦਾ ਹੋਵੇ। ਉਹ ਵੇ ਰਾਸਣ ਵਾਣੀਆ ਚ ਲੈ ਲਿਆ। ਤੂੰ ਬੋਟਲਸ ਦੀਆਂ ਸਾਡੇ ਕੋਲ ਪਾਣੀ ਦੀਆਂ। ਬਾ ਪਾਣੀ ਚ ਪੀਓ ਕੇ ਖਾਣਾ ਨਹੀਂ ਬਾਈ। ਸਸਰੀਕਾਲ ਜੀ। ਅਸੀਂ ਇਸ ਵਕਤ ਲੁਧਿਆਣੇ ਦੀ ਸੜਕ ਤੇ ਤੁਰੇ ਜਾ ਰਹੇ ਹਾਂ। ਸਾਡੀ ਯਾਤਰਾ ਹੈ ਹਜੂਰ ਸਾਹਿਬ ਦੀ ਤੇ ਲੁਧਿਆਣੇ ਤੋਂ ਅਸੀਂ ਚੜਨਾ ਰੇਲ ਗੱਡੀ। ਮੇਰੇ ਨਾਲ ਆ ਹਰਮਨ ਬਾਈ ਤੇ ਮੇਰਾ ਨਾਮ ਹੈਗਾ ਜਸਵਿੰਦਰ ਸਿੰਘ। ਰਾਮਗੜ੍ਹ ਤੋਂ ਅਸੀਂ ਤੁਰੇ ਹਾਂ। ਆ ਮੁੰਡਾ ਤੁਰੇ ਮੋਟਰਸਾਈਕਲ ਤੇ ਆਇਆ ਆਪਾਂ। ਤੇ ਉਹ ਤੋਂ ਬਾਅਦ ਖਾਣ ਨੂੰ ਤੋਂ ਲਈ ਅਸੀਂ ਬੱਸ ਤੇ ਬੱਸ ਦੇ ਵਿੱਚ ਹੋ ਗਈ ਕੋਲ ਕੋਲ ਤਾਂ ਹੋ ਗਈ ਜੀ। ਕਲੋਲ ਬਹੁਤ ਬੜੀ ਹੋ ਗਈ ਚੱਪਲਾ ਰਹਿ ਗਈਆਂ ਇਹਦੀ ਮੁੰਡੇ ਦੀਆਂ ਚੱਪਲਾ ਰਹਿ ਗਈਆਂ ਵਿੱਚੇ ਜਾਨ ਮੈਂ ਕਿਹਾ ਤੀ ਪਰ ਜਦ ਲੁਧਿਆਣੇ ਤੋਂ ਮਰਾਲਾ ਚੌਂਕ ਉੱtre ਮੜਾ ਯਾਰ ਰਸਣ ਪਾਣੀ ਦਿਖਾਈ ਰਸਣ ਪਾਣੀ ਦਿਖਾ ਉਹ ਵੀ ਰਸਣ ਪਾਣੀ ਅਸੀਂ ਲੈ ਲਿਆ ਤੂੰ ਬੋਤਲਸ ਦੀਆਂ ਸਾਡੇ ਕੋਲ ਪਾਣੀ ਦੀਆਂ ਮੈਂ ਫਿਰ ਪਿੰਡੂ ਦੀ ਚੱਕੜੀਆਂ ਕਿਉਂਕਿ ਰੇਲ ਗੱਡੀ ਦਾ ਤੁਹਾਨੂੰ ਪਤਾ ਪਾਣੀ ਯਾਰ ਕਿਹੇ ਚਾਈ ਹੁੰਦਾ ਹਨਾ ਸਰਾ ਹੁੰਦਾ ਪਾਣੀ ਉਹ ਤੇ ਸਟੇਸ਼ਨ ਆਉਂਦਾ ਵੀ ਤੁਹਾਨੂੰ ਪਤਾ ਯਾ ਖਾਰਾ ਜੇ ਉਧਰ ਨਾਲੇ ਇਲਾਕਾ ਕਿ ਆਹੇ ਚਾਈ ਜੇ ਤੁਹਾਨੂੰ ਆ ਤਾਂ ਕਰਕੇ ਅਸੀਂ ਦੋ ਬੋਤਲ ਲੈਣਾ ਹੀ ਕੰਮ ਕਰ ਲੈਣਾ ਬਿਲਕੁਲ ਤੇ ਸਾਨੂੰ ਸਾਡੇ ਕੋਲ ਤਕਰੀਬਨ ਸਵਾ ਕੰਟਾ ਪਿਆ ਸਾਡੀ ਰੀਲ ਗੱਡੀ ਹੈਗੀ 7:30 ਵਜੇ ਹਨਾ ਬਾਬੇ ਤੇ ਟਾਈਮ ਹੋਇਆ ਇਸ ਵਕਤ ਤਾਂ 11:30 ਟਾਈਮ ਹੋਇਆ 6:30 ਲਗਭਗ 6:30 ਹੋਇਆ ਇਹ 11:30 ਹੀ ਜਾਂਦਾ ਬਾਬੇ ਵੀ ਮੇਰੀ ਗੱਡੀ ਕਹਾਂ ਹੈ ਸਾਡੀ ਸੀਟ ਹੋ ਗਈ ਕਨਫਰਮ ਆਇਨ ਪੂਰੀ ਲਗਭਗ ਸਾਡੇ ਕੋਲ ਸਵਾ ਘੰਟਾ ਪਿਆ ਏ ਤੇ ਅਸੀਂ ਤੁਰ ਕੇ ਹੀ ਹੋ ਲੈਣਾ ਸਾਨੂੰ ਕਈ ਬੰਦੇ ਨੇ ਪੁੱਛਿਆ ਕਹਿੰਦੇ ਵੀ ਚਲੋ ਸਾਡੇ ਨਾਲ ਬਹਿ ਕੇ ਚਲੋ ਮਾਖਿਆ ਨੇ ਨਹੀਂ ਨਹੀਂ ਅਸੀਂ ਤਾਂ ਤੁਰ ਕੇ ਜਾਵਾਂਗੇ ਸਟੇਸ਼ਨ ਤੇ ਪਹੁੰਚ ਗਏ ਆ 1 ਘੰਟਾ ਪਹਿਲਾਂ ਰੇਲ ਗੱਡੀਆਂ ਧੜਾ ਧੜਾ ਆ ਰਹੀਆਂ ਨੇ ਉਹ ਕਹੇ 2 ਨੰਬਰ ਪਲੇਟਫਾਰਮ ਤੇ ਆ ਆਪਣੀ ਆਉਣੀ ਆ ਇੱਕ ਤਾਂ ਜੇ ਸਾਡੀਆਂ ਗੱਲਾਂ ਸਮਝ ਨਾ ਆਂ ਜਾਂ ਬਾ ਤੁਸੀਂ ਵੀਡੀਓ ਦੇ ਐਕਸਪਲੇਸ਼ਨ ਦੇਖ ਕੇ ਸਮਝ ਲਿਓ ਵੀ ਕੀ ਕਹਿ ਰਹੇ ਆਂ ਇਹ ਉਹ ਮੈਨੀ ਪੀਪਲ ਏਬੀਟ ਫੋਰ ਟ੍ਰੇਨ ਐਂਡ ਟੂ ਪੀਪਲ ਟੂ ਪੀਪਲ ਸਾਨੂੰ ਹੋਰ ਦਿਖਾਉਣੇ ਆ ਟੂ ਪੀਪਲ ਸੈਟ ਡਾਊਨ ਥੱਲੇ ਖੁੰਝੇ ਬੈਠੇ ਇਹ ਇਹ ਵੀ ਏਬੀਟ ਫੋਰ ਟ੍ਰੇਨ ਗੱਡੀ ਦੇ ਅੰਦਰਲਾ ਵਿਊ ਆ ਜੀ ਇਹ ਤੋਂ ਬਾਅਦ ਆ ਬਾਹਰਲਾ ਵਿਊ ਆ ਇਹ ਆ ਬੰਦੇ ਨੂੰ ਤੁਸੀਂ ਜਾਣਦੇ ਹੋ ਇਹ ਤੋਂ ਬਾਅਦ ਅਸੀਂ ਖਾਵਾਂਗੇ ਰੋਟੀਆਂ ਹਾਂ ਏਅਰ ਗੱਡੀ 'ਚ ਨੀਲੇ ਬੱਲਮ ਲਾਏ ਹੋਏ ਨੇ ਤੇ ਏਸੀ ਠੰਡੀ ਠੰਡੀ ਹਵਾ ਛੱਟ ਰਿਹਾ ਹੈ ਹਰਮਨ ਪਿਆਈਆ ਬੈਠਾ ਹੈ ਅੰਦਰਲਾ ਵੀ ਚੈੱਕ ਕਰ ਲਿਆ ਤੁਸੀਂ ਨੇ ਸੁਖੂ ਭਾਈ ਤੁਹਾਡਾ ਆ ਬੈਠਾ ਹੈ ਤੇ ਬਾਹਰ ਦਾ ਵੀਊ ਆ ਹੁਣ ਅਸੀਂ ਇਸ ਟਾਈਮ ਮੰਡੀ ਗੋਵਿੰਦਗੜ੍ਹ ਪਹੁੰਚ ਚੁੱਕੇ ਹਾਂ ਤੇ ਹਜੂਰ ਸਾਹਿਬ ਨੂੰ ਜਾ ਰਹੇ ਹਾਂ ਤੇ ਫੇਨ ਉਹ ਵੀ ਦੀ ਰੇਡ ਡਾਕੂਮੈਂਟ ਲਗਭਗ ਅਸੀਂ 30 ਘੰਟੇ ਹੁਣ ਇੱਥੇ ਬੈਠਣਾ ਅਸੀਂ ਇੱਥੇ ਹੀ 30 ਘੰਟੇ ਕੱਢਨੇ ਆ ਰੋਟੀ ਪਾਣੀ ਸਾਡਾ ਝੋਲੇ ਆ ਜਾ ਆ ਸਾਡਾ ਝੋਲਾ ਪਿਆ ਇੱਕ ਝੋਲਾ ਹੱਸੀ ਹੋ ਡੰਗਿਆ ਹੋਇਆ ਚੰਗਾ ਆ ਦੇਖੋ ਤੈਨੂੰ ਮੈਂ ਦਿਖਾਉਂਗਾ ਕਿਹੜਾ ਲੈਣਾ 10 ਬੱਲੇ ਚੱਲ ਆਹ ਠੀਕ ਹੈ ਪਰ ਕਹਿ ਦਿਨ ਕਹਿ ਦਿਨ ਆਹ ਦਿਨਾਂ ਦਾ ਕੱਲ ਜਾ ਹੋ ਕਰੇ ਕਿੰਨਾ ਪੈਸਾ ਹੋ ਗਿਆ ਆ ਯਸ ਇਹ ਸਾਮਾਨ ਕਰਾ ਵੀਰੇ ਨਾ ਫਿਰ ਕਾ ਹੋ ਤਾ ਯਾਰ ਫਿਰ ਤੋਂ ਲੱਗਦੀ ਹੈ ਮੇਰੇ ਬੰਦ ਬਹੁਤ ਫੁੱਟੀ ਕਬ ਹੋ ਗਈ ਫੁੱਟੀ ਕਬ ਹੋ ਗਈ ਉਹ ਤਾਂ ਦੋਵੇਂ ਆ ਗੱਲੇ ਚ ਪਾਉਣੇ ਵਾਲੇ ਇਹਨੇ ਹੋਏ ਚਾਹ ਕਰਨਾ ਤਾਂ ਨਾ ਆਣਾ ਚਾਹ ਨਹੀਂ ਪੀਣੀ ਹੈਗੀ ਅਸੀਂ ਸਹੀ ਵੰਮ ਫੁੱਟੀ ਧਾ ਲੋ ਬੱਬੇ ਨਾ ਪਰਾ ਪਾ ਵਾ ਪਾਣੀ ਚ ਪੀਓ ਕੇ ਖਾ ਲੈਣੀ ਬਾਈ ਬਿਸਕੁਟ ਬੋਲ ਹਾਂ ਨਾ ਭਾਂਡਾ ਠੀਕਰ ਆਪਣਾ ਚੱਕ ਲਿਆਏ ਤੇ ਜੂਰ ਸਾਹਿਬ ਅਸੀਂ ਪਹੁੰਚ ਗਏ ਆ ਸੰਗਤ ਬਹੁਤ ਆ ਸੰਗਤ ਵਧੂਗਾ ਬਾਕੀ ਇਹ ਸੰਗਤ ਹੀ ਬਹੁਤ ਆ ਤੇ ਔਰ ਕਾਫੀ ਟਾਈਮ ਬਾਅਦ ਆਏ ਆ ਇਹ ਨਾਲੇ ਮੈਂ ਤਾਂ ਜੀ ਪਹਿਲੀ ਵਾਰ ਆਇਆ ਹੋਇਆ ਉਹ ਐ ਪਹਿਲੀ ਵਾਰ ਜਣ ਕੇ ਮੈਂ ਤਕਰੀਬਨ 34 ਜਾਂ 5ਵੀਂ ਵਾਰ ਆਇਆ ਹੁਣ ਸੰਗਤ ਜੀ ਦਾ ਜਿਹੜਾ ਤੇ ਜਣ ਕੇ ਬੜੇ ਹੋਗੇ ਨਾ ਹੁਣੇ ਆਇਆ ਪਹਿਲੇ ਜਣ ਕੇ ਨਹੀਂ ਪੁੱਜੀ ਇੱਕ ਵਾਰ ਉਹਨੇ ਭੱਲੇ ਤੇ ਆਏ ਤੇ ਮਾਨ ਤੋਂ ਕਿ ਕਰਾਈ ਸੀ ਸਟੇਸ਼ਨ ਮਗਰ ਰਹਿ ਗਿਆ ਜੀ ਤੇ 1 ਕਿਲੋਮੀਟਰ ਅੱਗੇ ਜਾਣਾ ਹੁਣ ਅਸੀਂ ਗੁਰੂ ਘਰ ਤੇ ਅਸੀਂ ਪੈਦਲੇ ਹੋ ਜਾਣਾ ਹੁਣ ਹੁਣਾ ਰਸਤਾ ਤਾਂ ਕਰਕੇ ਆ ਨਹੀਂ ਇਸ ਚਾ ਛੱਡ ਤੱਕੁਰਦਵਰੇ ਵਾਲੀ ਬਸ ਚੱਪੀ ਜਾਣਾ ਤਾਂ ਕਿਉਂ ਆਏ ਹੁਣ ਟ੍ਰੇਨ 'ਚ ਥੱਕੇ ਪਿਆ ਥੋੜੇ ਜੇ ਨਾਲੇ ਤਾਂ ਨਾਲ ਲੱਤਾਂ ਖੋਲ ਜਾਣੀਆਂ ਲੱਤਾਂ ਖੋਲ ਜਾਣੀਆਂ ਨਾਲੇ ਦੂਜੀ ਰਿਲੈਕਸੇਸ਼ਨ ਜੀ ਬਾਬੇ ਲੱਤਾਂ ਖੋਲ ਕੇ ਦੋ ਲੋਟ ਬੈ ਕੇ ਜਾਣਾ ਬਾਲੀ ਉਹ ਤੋਂ ਬਾਅਦ ਜਾ ਕੇ ਫਿਰ ਬਾਬਾ ਜੀ ਨੂੰ ਦੁਸ਼ਾਦਾ ਸਾਹਿਬ ਦੇਣਾ ਜਿਹੜੀ ਆਪ ਨੂੰ ਸੰਗਤ ਨੇ ਲੁਧਿਆਣਾ ਹਾਂ ਲੁਧਿਆਣਾ ਤੋਂ ਅਸੀਂ ਆਣਾ ਗੱਲਬਾਤ ਕਰਕੇ ਫਿਰ ਆਪਾਂ ਕਮਰਾ ਵੀ ਲੈ ਲੈਣਾ ਇਹ ਕਮਰਾ ਲਈ ਇਤਬਾਦ ਰਿਲੈਕਸੇਸ਼ਨ ਕਰਕੇ ਮੱਥਾ ਜਾਨੀ ਕਿ ਅੱਜ ਨਹੀਂ ਟੇਕਣਾ ਹਨਾ ਮੱਥਾ ਪਾ ਟੇਕਾਂਗੇ ਤੜਕੇ ਹਾਂ ਮੱਥਾ ਟੇਕਾਂਗੇ ਸੰਗਤ ਜੀ ਤੜਕੇ 12 1:00 ਵਜੇ 1:00 ਵਜੇ ਰੈਡੀ ਹੋ ਗਏ ਜਾਨੀ ਕਿ ਪਲਾਨ ਸਾਡਾ ਕੈਨਸਲ ਹੋ ਗਿਆ ਟੈਂਪਰੇਚਰ 40 ਤੋਂ ਉੱਪਰ ਆ ਤੇ ਹੁਣ ਅਸੀਂ ਆਟੋ ਕਰ ਲਿਆ ਪ੍ਰਾਈਵੇਟ ਜੈਟ ਜਿੱਦਾਂ ਤੁਹਾਨੂੰ ਪਤਾ ਹੀ ਆ ਤੇ ਹੁਣ ਅਸੀਂ ਗੁਰੂ ਘਰ ਜਾ ਰਹੇ ਹਾਂ ਬਾਕੀ ਆਪਾਂ ਤੁਹਾਨੂੰ ਗੱਲਾਂ ਸਾਰੀਆਂ ਮੌਕੇ ਤੇ ਦੱਸਾਂਗੇ ਹੋਰ ਟੈਂਪਰੇਚਰ 4:00 ਵੱਜ ਗਏ ਨੇ ਆਹ ਦੇਖਾ ਦੀ ਬੜਾ ਜਾਂ ਚਾਉਂਕ ਦਿਖਾ ਦਿਓ ਚਾਉਂਕ ਤੇ ਰਸ਼ਤਾ ਹੈਗਾ ਥੋੜਾ ਕੁ ਜ਼ਿਆਦਾ ਕਿਉਂਕਿ ਜਿਹੜੀ ਟ੍ਰੇਨ ਆ ਉਹ ਜਿਹ ਵਿੱਚ ਲਗਭਗ ਸਾਰੀ ਸੰਗਤ ਇਹ ਜੂਸਾਬ ਵਾਲੀ ਦੀ ਬਿਲਕੁਲ ਤਾਂ ਕਰਕੇ ਥੋੜਾ ਜਿਹਾ ਰਸ਼ਤਾ ਲੱਗਦਾ ਜਿੰਨ ਕੇ ਨਹੀਂ ਤਾਂ 40 41 ਦੇ ਟੈਂਪਰੇਚਰ 'ਚ ਮੇਰੇ ਹਿਸਾਬ ਦੇ ਨਾਲ ਇੱਥੇ ਕੋਈ ਲੋਕ 6 ਵਜੇ ਤੋਂ ਪਹਿਲਾਂ ਨਿਕਲਦੇ ਹੋਣੇ ਘਰੇ ਹੋ ਸਕਦਾ ਕਰਨੀ ਜ਼ਿਆਦਾ ਹੈ ਕਰਨੀ ਜ਼ਿਆਦਾ ਪੰਜਾਬ ਨਾਲੋਂ ਤਾਪਮਨ ਇਹਦੇ 5 ਡਿਗਰੀ ਵੱਧ ਆਈ 18 ਬਾਈ 14 ਮੰਜ਼ਲਾ 14 ਮੰਜ਼ਲਾ 18 ਮੀਟਰ ਕਮਰਾ ਉਹ ਵੀ ਅਡਜਸਟ ਪੈਂਟਾ ਕਿਸ ਨਾਮ ਗੱਲਬਾਤ ਤਾਂ ਸਾਡੀ ਪਰ ਹੋ ਗਈ ਸੀਗੀ ਉਹ ਬੰਦਾ ਖੜਾ ਤਾਂ ਕਾਊਂਟਰ ਤੇ ਕਹਿੰਦਾ ਪੌੜੀਆਂ ਨੂੰ ਜਾਣਾ ਹੈ ਲਿਫਟ ਨਹੀਂ ਵਰਤਣੀ ਹੈਗੀ ਉਹ ਨਹੀਂ ਲਿਫਟ ਤਾਂ ਕਰਕੇ ਹੀ ਵਰਤੀ ਬਾਈ ਸੰਗਤ ਹੋ ਗਈ ਦੀ ਜ਼ਿਆਦਾ ਉੱਚ ਤੇ ਇਹ ਗੱਲ ਕਰੀਏ ਤਾਂ ਫਿਰ ਲਿਫਟ ਨੇ ਬਾਹਰ ਨਹੀਂ ਚੱਕਣਾ ਦਾ ਬਾਬੇ ਆਪੇ ਟਾਇਰ 14 ਮੰਜ਼ਲੇ ਸਮਝਦੇ ਆਂ। ਹੁਣ ਅਸੀਂ ਪਹੁੰਚ ਗਏ 13ਵੇਂ। ਇਸ ਤੋਂ ਬਾਅਦ ਇੱਕ ਮੰਜ਼ਲ ਹੋਰ ਉੱਪਰ। ਚਲੋ ਫਿਰ ਵਾਈਪੂ ਜੀ। ਸਾਡਾ ਇੱਕ ਕਮਰਾ ਨੰਬਰ ਹੈਗਾ 1415 ਤੇ ਆ ਸਾਡਾ ਹਰਮਨ ਵਾਈ ਤੇ ਮੈਂ ਪੱਗ ਬੰਨ੍ਹ ਕੇ ਆਪਣਾ ਪਰਨਾ ਬੰਨ੍ਹ ਕੇ ਤਿਆਰ ਹੋ ਗਿਆ। ਠਿੱਗੀ ਪਾ ਲਈ ਨਵੀਂ ਤੇ ਆ ਸਾਡਾ ਕਮਰਾ। ਟੰਟਣ ਕਮਰਾ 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 ਆ ਇਸੇ ਲੱਗਿਆ ਹੋਇਆ। ਤੇ ਆ ਗਾ ਹੁਣ ਸਾਨੂੰ ਸ਼ਹਿਰ ਦਿਖ ਰਿਹਾ ਹੈ। ਸਤਿ ਪਾਤਿ ਸਾ ਜੀ ਸਨ ਰਾਜੀਆਂ ਦੇ ਪਾਵਨ ਕਦੀ ਮੰਗਤ ਕਰਨ ਦਾ ਸੁਪਹਾਗ